ਅੰਮ੍ਰਿਤਸਰ ਦੇ ਵਿੱਚ ਇਸ ਸਮੇਂ ਕ੍ਰਾਈਮ ਦੀਆਂ ਵਾਰਦਾਤਾਂ ਵਧੀਆਂ ਜਾ ਰਹੀਆਂ ਹਨ ਅਤੇ ਲੋਕਾਂ ਦੇ ਵਿੱਚ ਪੁਲਿਸ ਪ੍ਰਤੀ ਡਰ ਖੌਫ ਦਿਖਾਈ ਨਹੀਂ ਦੇ ਰਿਹਾ। ਆਏ ਦਿਨ ਹੀ ਸ਼ਹਿਰ ਦੇ ਕਿਸੇ ਨਾ ਕਿਸੇ ਜਗ੍ਹਾ ਦੇ ਉੱਪਰ ਲੁੱਟ ਖੋਹ ਦੇ ਕ੍ਰਾਈਮ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾ ਦੇ ਅਧੀਨ ਆਉਂਦੇ ਫਤਿਹ ਸਿੰਘ ਕਲੋਨੀ ਦਾ।
ਤੇ ਕੀ ਗੱਲ ਹੋਈ ਤੁਹਾਡੇ ਨਾਲ?
ਭਾਜੀ, ਉਹਨਾਂ ਨੇ ਨਾ ਸਾਡੇ ਮੇਰੇ ਹਸਬੈਂਡ ਤੋਂ ਪੈਸੇ ਮੰਗਦੇ ਸੀ ਤੇ ਉਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਇਸ ਟਾਈਮ ਬੰਦੇ ਨੇ, ਤੇ ਉਹ ਆਇਆ ਤੇ ਉਹ ਇਸ ਤਰ੍ਹਾਂ ਛੁਰੀਆਂ ਮਾਰੀਆਂ, ਇੱਥੇ ਵੀ ਲੱਗਾ ਕੱਟ, ਇੱਥੇ ਵੀ ਲੱਗ ਗਿਆ।
ਕਾਚੂ ਲੈ ਕੇ ਆ ਗਿਆ ਮਾਰਨ ਦੇ ਇਰਾਦੇ ਨੇ।
ਚਾਕੂ ਲੈ ਕੇ ਆਇਆ, ਅ- ਘਰ ਆਇਆ ਅਚਾਨਕ, ਕੋਈ ਗੱਲਬਾਤ ਨਹੀਂ ਉਹਦੇ ਨਾਲ ਸਾਡੀ। ਉਹ ਆਇਆ ਤੇ ਉਹਨੇ ਸਿਰਫ ਛੁਰੀਆਂ ਮਾਰੀਆਂ। ਬੱਚੇ ਪਰੇ ਕਿੱਥੇ ਆ ਮੈਂ ਆਪਣੇ ਤੇ, ਪਰ ਉਹ ਨਸ਼ੇ 'ਚ ਬੰਦਾ ਵਾ, ਪਰ ਉਹਨੂੰ ਜਲਦ ਤੋਂ ਜਲਦ ਸਜ਼ਾ ਮਿਲਣੀ ਚਾਹੀਦੀ ਹੈ।
ਕੌਣ ਹੈਗਾ ਬੰਦਾ ਉਹ?
ਉਹ ਸਨੀ ਘਰ ਦੇ ਲਾਗੇ ਬੰਦਾ ਰਹਿੰਦਾ ਵਾ।
ਅੱਛਾ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ, ਕਿੱਥੇ ਘਰ?
ਮੈਂ ਫਤਿਹ ਸਿੰਘ ਕਲੋਨੀ ਤੋਂ ਰਹਿਣ ਵਾਲੀ ਹਾਂ, ਤਿੰਨ ਨੰਬਰ ਗਲੀ ਤੋਂ, ਬੇਦੀ ਕਿਰਿਆਨਾ ਸਟੋਰ ਦੇ ਨਾਲ ਦਾ ਗ- ਗਲੀ ਹੈ।
ਕੋਈ ਪੁਰਾਣਾ ਮਾਮਲਾ ਵੀ ਸੀ ਤੁਹਾਡਾ ਕੋਈ?
ਨਹੀਂ, ਪੈਸੇ ਮੰਗਦਾ ਸੀਗਾ।
ਨਹੀਂ, ਪੁਰਾਣਾ ਮਾਮਲਾ ਨਹੀਂ, ਸਿਰਫ ਪੈਸਿਆਂ ਦਾ ਮਾਮਲਾ ਵਾ ਭਾਜੀ ਮੇਰਾ ਉਹਦੇ ਨਾਲ। ਉਹ ਜਦੋਂ ਪੈਸੇ ਆਂਦਾ ਸੀ, ਛੇਤੇ ਭਾਜੀ ਦੋ ਥੋੜ੍ਹੇ ਜਿਹੇ ਪੈਸੇ ਦੇ ਦਿਓ, ਥੋੜ੍ਹੇ ਜਿਹੇ ਪੈਸੇ ਦੇ ਦਿਓ। ਨਸ਼ੇ ਕਰਦਾ ਪਿਆ ਘਰ ਦੇ ਵਿੱਚ ਆਪਣੇ। ਆਪਣੀ ਮਾਂ ਨੂੰ ਵੀ ਉਹਨੇ ਮਾਰਿਆ ਪਹਿਲੇ, ਤੇ ਹੁਣ ਸਾਡੇ ਘਰ ਵੀ ਆ ਕੇ ਹੱਥੋਂ ਪਾਈ ਹੋਏ ਆ ਸਾਰੀ ਫੈਮਿਲੀ ਨਾਲ।
ਪਹਿਲਾਂ ਤੁਸੀਂ ਪੈਸੇ ਦਿੰਦੇ ਰਹੇ ਉਹਨੂੰ ਕੋਈ?
ਪੈਸੇ ਪਹਿਲੇ ਦਿੱਤਾ ਨਹੀਂ, ਇੱਕ ਵਾਰ ਪੇਪਰ ਕਰਵਾਏ ਆ।
ਕਦੀ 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 ਤਰਸ
ਜੀ।
ਤਰਸ
ਤਰਸ ਤੌਰ ਤੇ।
ਹਾਂਜੀ, ਤੁਹਾਨੂੰ ਪੁੱਛ।
ਤਰਸ ਦੇ ਤੌਰ ਤੇ ਮਤਲਬ ਕਿ ਉਹਨੂੰ ਦਿੱਤੇ ਆ ਥੋੜ੍ਹੇ ਜਿਹੇ ਪੈਸੇ।
ਗੁਆਂਢੀ ਸੀ।
ਗਵਾਂਢੀ ਆ ਸਾਡਾ, ਅਸੀਂ ਤਾਂ ਕਰਕੇ ਉਹਨੂੰ ਪੰਜ ਸੌ ਸੱਤ ਸੌ ਦਿੱਤਾ ਵੀ ਇੱਕ ਵਾਰੀ, ਉਹ ਤੋਂ ਬਾਅਦ ਨਹੀਂ ਅਸੀਂ ਦਿੱਤਾ। ਫਿਰ ਇਹਨੇ ਹੁਣ ਸਾਨੂੰ ਕਹਿੰਦਾ ਉਧਾਰੇ ਦੇ ਦਿਓ, ਤੁਹਾਨੂੰ ਮੈਂ ਬਾਅਦ ਚੋਂ ਵਾਪਸ ਕਰ ਦਾਂਗਾ, ਪਰ ਉਹ ਵਾਪਸ ਨਹੀਂ ਕਰਦਾ, ਉਹ ਨਸ਼ੇ ਕਰਦਾ ਪਿਆ ਵਾ।
ਹੁਣ ਉਧਾਰੇ ਪੈਸੇ ਮੰਗ ਰਿਹਾ ਸੀ?
ਕਿੰਨੇ ਵਜੇ ਦਾ ਸਮਾਂ ਸੀ ਜਦੋਂ ਘਰ ਦੇ ਘਰ ਚ ਕੌਣ ਕੌਣ ਸੀ?
ਇਹ ਸਵੇਰੇ ਬਾਰਾਂ ਸਾਢੇ ਬਾਰਾਂ ਵਜੇ, ਬਾਰਾਂ ਸਾਢੇ ਬਾਰਾਂ ਵਜੇ ਦੀ ਗੱਲ ਹੈ। ਮੇਰੇ ਘਰ ਮੇਰੇ ਫੈਮਿਲੀ ਹੈ, ਮੇਰੇ ਬੱਚੇ ਆ, ਜੇਠਾਣੀ ਹੈ, ਦੋ ਚਾਰ ਬੱਚੇ ਆ ਮੇਰੇ ਛੋਟੇ ਛੋਟੇ।
ਛੋਟੇ ਛੋਟੇ ਬੱਚੇ ਆ।
ਮੌਕੇ ਤੇ ਪੁਲਿਸ ਪਹੁੰਚੀ?
ਨਹੀਂ, ਮੌਕੇ ਤੇ ਪੁਲਿਸ ਨਹੀਂ ਪਰ ਪਹੁੰਚੀ।
ਤੇ ਹੁਣ ਤੇ ਜਿਹੜਾ ਤੁਹਾਡੇ ਘਰ ਦੀ ਤਬੀਅਤ ਕਿਵੇਂ ਆ?
ਮੇਰੇ ਹਸਬੈਂਡ ਓਟੀ 'ਚ ਹੈਗੇ ਆ, ਆਪਰੇਟ ਹੋਣ ਡਿਆ ਉਹਨਾਂ ਦਾ ਹੁਣ।
ਕੀ ਮੰਗ ਕੀ ਕਰਦੇ ਹੋ?
ਮੰਗ ਮੈਂ ਇਹੀ ਕਰਦੀ ਹਾਂ ਵੀ ਇਹਨੂੰ ਜਲਦ ਤੋਂ ਜਲਦ ਜਿੰਨੀ ਜ਼ਿਆਦਾ ਸਜ਼ਾ ਹੋ ਸਕਦੀ ਹੈ ਇਹਨੂੰ ਮਿਲਣੀ ਚਾਹੀਦੀ।
ਇਹ ਤੇ ਜਾਨੋਂ ਮਾਰੂ ਅੱਜ।
ਮਾਰ ਦੇਣਾ।
ਹਾਂਜੀ, ਮੇਰਾ ਨਾਂ ਹਰਪਾਲ ਕੌਰ ਆ ਤੇ ਸਰਜੀਤ ਸਿੰਘ ਮੇਰਾ ਭਰਾ ਸੀਗਾ
ਹਾਂਜੀ।
ਜੀ।
ਤੇ ਅੱਜ ਅਸੀਂ ਸਾਰੀਆਂ ਭੈਣਾਂ ਆਈਆਂ ਵਾ।
ਗੱਲਬਾਤ ਕੀ ਹੋਈ ਹੈ ਜਿਵੇਂ ਉੱਤੇ ਹਮਲਾ ਹੋਇਆ?
ਗੱਲਬਾਤ ਗਵਾਂਢੀ ਇਹ ਕੋਈ ਨਸ਼ੇ ਕਰਦਾ ਇਹਨਾਂ ਦੇ ਗਵਾਂਢ, ਤੇ ਇਹਨਾਂ ਕੋਲ ਪੈਸੇ ਮੰਗਦਾ ਰਹਿੰਦਾ ਸੀਗਾ ਵੀ ਦੇ ਦਿਓ, ਪਰ ਨਸ਼ੇ ਕਰਦਾ, ਇਹਨੇ ਅੱਜ ਦਿੱਤੇ ਨਹੀਂਗੇ ਤੇ ਕਾਚੂ ਹੱਥ 'ਚ ਹੀ ਸੀਗਾ, ਮਾਰੀ ਗਿਆ, ਮਾਰੀ ਗਿਆ। ਮੇਰੀ ਭਰਜਾਈ ਨੂੰ ਵੀ ਇਹਨੇ ਅ, ਮਾਰਿਆ ਵਾ। ਭਰਜਾਈ ਮੇਰੀ ਘਰੇ ਲਹੂ ਲੁਹਾਨ ਹੋਈ ਪਈ ਆ। ਛੋਟੇ ਛੋਟੇ ਸਾਡੇ ਬੱਚੇ ਆ ਤੇ ਲੈ ਕੇ ਆ ਗਏ ਮੇਰੇ ਭਰਾ।